ਉਹਦੇ ਵਾਸਤੇ ਲਿਖਿਆ ਹੈ, ਨਾਮ ਬਿਨਾ ਜੋ ਪਹਿਰੈ ਖਾਏ, ਜੋ ਕੂਕਰ ਜੂਠਨ ਮੋਹਿ ਪਾਏ। ਜਿਹੜਾ ਅਸੀਂ ਨਾਮ ਜਪਣ ਤੋਂ ਬਿਨਾਂ ਬਹਿੰਦੇ ਤੇ ਖਾਂਦੇ ਹਾਂ, ਜਿਸ ਤਰ੍ਹਾਂ ਕੁੱਤਾ ਹਰ ਥਾਂ ਜੂਠ ਦੇ ਵਿੱਚ ਜਾ ਕੇ ਮੂੰਹ ਪਾਉਂਦਾ ਫਿਰਦਾ ਨਾ, ਇਹ ਹਾਲਤ ਹੈ ਸਾਡੀ। ਜਿਹੜਾ ਨਾਮ ਨਹੀਂ ਜਪਦਾ, ਉਹਦੇ ਵਾਸਤੇ ਲਿਖਿਆ ਹੈ, ਨਾਮ ਬਿਨਾ ਜੋ ਪਹਿਰੈ ਖਾਏ, ਜੋ ਕੂਕਰ ਜੂਠਨ ਮੋਹਿ ਪਾਏ। ਜਿਹੜਾ ਅਸੀਂ ਨਾਮ ਜਪਣ ਤੋਂ ਬਿਨਾਂ ਬਹਿੰਦੇ ਤੇ ਖਾਂਦੇ ਹਾਂ, ਜਿਸ ਤਰ੍ਹਾਂ ਕੁੱਤਾ ਹਰ ਥਾਂ ਜੂਠ ਦੇ ਵਿੱਚ ਜਾ ਕੇ ਮੂੰਹ ਪਾਉਂਦਾ ਫਿਰਦਾ ਨਾ, ਇਹ ਹਾਲਤ ਹੈ ਸਾਡੀ।
ਮੈਂ ਇੱਕ ਹੋਰ ਬੇਨਤੀ ਇਹਦੇ ਨਾਲ ਕਰ ਦੇਵਾਂ। ਅਸੀਂ ਨਾਮਧਾਰੀਏ ਦੇਹਧਾਰੀ ਗੁਰੂ, ਯਾਨੀ ਕਿ ਜਿਉਂਦਾ ਮਨੁੱਖ ਰੂਪ ਵਿੱਚ ਸਤਿਗੁਰੂ ਨੂੰ ਮੰਨਦੇ ਹਾਂ, ਤੇ ਉਹ ਸਾਡਾ ਸਤਿਗੁਰੂ ਸਾਨੂੰ ਉਹੀ ਗੱਲ ਦ੍ਰਿੜਾਉਂਦਾ ਹੈ ਜਿਹੜੀ ਕਿ ਆਦਿ ਸ੍ਰੀ ਗ੍ਰੰਥ ਸਾਹਿਬ ਜੀ ਵਿੱਚ ਲਿਖੀ ਹੋਈ ਹੈ, ਉਸ ਗੱਲ ਨੂੰ ਪੱਕੀ ਪਕਾਉਂਦਾ ਸਾਨੂੰ। ਇਹ ਕੰਮ ਸਾਡੇ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਉਹਨਾਂ ਨੇ 1934 ਵਿੱਚ ਸਾਰੀਆਂ ਗੁਰੂ ਨਾਨਕ ਨਾਮ ਲੇਵਾ ਸੰਪਰਦਾਵਾਂ ਨੂੰ ਇਕੱਠੀਆਂ ਕਰਕੇ ਭੈਣੀ ਸਾਹਿਬ ਵਿੱਚ ਬਿਠਾਇਆ ਤੇ ਉਹਨਾਂ ਨੂੰ ਆਖਿਆ, ਆਪਣਾ ਮੰਡਨ ਕਰੋ, ਇਹ ਆਖੋ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਜਾਂ ਅਸੀਂ ਬਾਬਾ ਸ੍ਰੀ ਚੰਦ ਜੀ ਨੂੰ, ਜਿਹਨੂੰ ਵੀ ਮੰਨਦੇ ਹਾਂ, ਇਹ ਆਖੋ, ਪਰ ਦੂਸਰੇ ਦਾ ਖੰਡਨ ਨਾ ਕਰੋ। ਇਹ ਨਾ ਆਖੋ ਗੁਰੂ ਗ੍ਰੰਥ ਸਾਹਿਬ ਗੁਰੂ ਨਹੀਂ ਹੋ ਸਕਦਾ, ਇਹ ਨਾ ਆਖੋ ਦੇਹਧਾਰੀ ਗੁਰੂ ਨਹੀਂ ਹੋ ਸਕਦਾ, ਤੁਸੀਂ ਆਖੋ ਅਸੀਂ ਇਹਨੂੰ ਮੰਨਦੇ ਹਾਂ। ਇਹ ਕਿਰਪਾ ਕਿਹਨੇ ਕੀਤੀ? ਸਾਡੇ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਨੇ। ਤੇ ਜੇ ਇਹ ਦੇਹਧਾਰੀ ਗੁਰੂ ਨੂੰ ਮੰਨਣ ਵਾਲਿਆਂ ਨੇ, ਉਹਨਾਂ ਨੇ ਸਾਰੇ ਗੁਰੂ ਨਾਨਕ ਨਾਮ ਲੇਵਾ ਨੂੰ ਇਕੱਠਿਆਂ ਕੀਤੀ। ਅੱਜ ਤੱਕ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲਿਆਂ ਨੇ ਤੇ ਕਿਸੇ ਨੇ ਸਾਰੇ ਗੁਰੂ ਨਾਨਕ ਨਾਮ ਲੇਵਾ ਨੂੰ ਇਕੱਠਿਆਂ ਨਹੀਂ ਕੀਤਾ। ਫੇਰ ਮੈਂ ਕਹਿੰਦਾ, ਦੇਹਧਾਰੀ ਨੂੰ ਮੰਨਣ ਵਾਲਿਆਂ ਨੇ ਗੁਰੂ ਕੇ ਬਚਨਾਂ ਤੇ ਅਮਲ ਕਰਕੇ ਸਾਰਿਆਂ ਨੂੰ ਇਕੱਠਿਆਂ ਕਰਕੇ ਬਿਠਾਇਆ। ਸਤਿਗੁਰੂ ਨਾਨਕ ਦੇਵ ਨੂੰ ਮੰਨਣ ਵਾਲਿਆਂ ਨੂੰ, ਕਿਸੇ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲਿਆਂ ਨੇ ਅੱਜ ਤੱਕ ਕਿਸੇ ਨੇ ਨਾਮਧਾਰੀਆਂ ਨੂੰ ਇਕੱਠਿਆਂ ਕਰਕੇ ਨਹੀਂ ਬਿਠਾਇਆ ਕਿਸੇ ਨੇ। ਉਲਟਾ ਵੱਖਰਿਆਂ ਵੱਖਰਿਆਂ ਪੰਥਾਂ ਨੂੰ ਛੇਕ ਕੇ ਸਿੱਖ ਪੰਥ ਦੀ ਗਿਣਤੀ ਘਟਾਈ ਹੈ। ਤੇ ਸਤਿਗੁਰੂ ਪ੍ਰਤਾਪ ਸਿੰਘ ਨੇ ਸਿਰਫ ਇਕੱਠਿਆਂ ਕਰਕੇ ਨਹੀਂ ਬਿਠਾਇਆ, ਨਾਮਧਾਰੀਆਂ ਦਾ ਗੜ੍ਹ ਹੈੱਡਕੁਆਟਰ ਉੱਥੇ ਭੈਣੀ ਸਾਹਿਬ ਦੇ ਵਿੱਚ ਸਤਿਗੁਰੂ ਪ੍ਰਤਾਪ ਸਿੰਘ ਨੂੰ ਆਉਣ ਵਾਲਿਆਂ ਸਿੱਖਾਂ ਨੇ ਆਖਿਆ ਜੀ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਏਗਾ ਤੇ ਦਸਾਂ ਪਾਤਸ਼ਾਹੀਆਂ ਦੀ ਅਰਦਾਸ ਹੋਏਗੀ। ਸਤਿਗੁਰੂ ਪ੍ਰਤਾਪ ਸਿੰਘ ਨੇ ਹੁਕਮ ਕੀਤਾ, ਤੁਸੀਂ ਆਓ, ਆਪਾਂ ਇਕੱਠੇ ਹੋ ਜਾਈਏ, ਪ੍ਰਕਾਸ਼ ਵੀ ਕਰਾਂਗੇ, ਤੁਸੀਂ ਦਸਾਂ ਪਾਤਸ਼ਾਹੀਆਂ ਦੀ ਅਰਦਾਸ ਕਰੋ, ਅਸੀਂ ਵਿੱਚ ਸ਼ਾਮਲ ਹੋ ਕੇ ਹੱਥ ਜੋੜ ਕੇ ਸੁਣਾਂਗੇ ਨਾਲ ਤੁਹਾਡੇ। ਇਹ ਸੀ ਸਤਿਗੁਰੂ ਪ੍ਰਤਾਪ ਸਿੰਘ। ਆਖੋ ਧੰਨ ਸਤਿਗੁਰੂ ਪ੍ਰਤਾਪ ਸਿੰਘ। ਸੋ ਇਸ ਕਰਕੇ ਆਪਾਂ ਵੀ ਸਾਰੇ ਇਕੱਠੇ ਹੋਈਏ। ਅਤੇ ਮੈਂ ਇੱਕ ਛੋਟੀ ਜਿਹੀ ਬੇਨਤੀ ਹੋਰ ਕਰ ਦੇਵਾਂ। ਮੈਨੂੰ ਕਿਸੇ ਦੇ ਰਾਹੀਂ ਸੁਨੇਹਾ ਮਿਲਿਆ ਸੀ ਕਿ ਮਾਤਾ ਜੀ ਨੇ ਹੁਕਮ ਕੀਤਾ, ਤੈਨੂੰ ਜੀਵਨ ਨਗਰ ਦੀ ਜਾਇਦਾਦ ਦੇ ਦਿੰਦੇ ਆ ਸਾਰੀ, ਤੇ ਚੁੱਪ ਕਰਕੇ ਬੈਠ ਜਾਓ। ਮੈਂ ਹੱਥ ਜੋੜ ਕੇ ਮਾਤਾ ਜੀ ਨੂੰ ਬੇਨਤੀ ਕਰਦਾ, ਮੈਨੂੰ ਕੋਈ ਜਾਇਦਾਦ ਨਹੀਂ ਚਾਹੀਦੀ, ਕੋਈ ਪਦਵੀ ਨਹੀਂ ਚਾਹੀਦੀ, ਨਾ ਮੱਥਾ ਟਿਕਾਉਣ ਦੀ ਇੱਛਾ, ਮੈਨੂੰ ਸਿਰਫ ਤੇ ਸਿਰਫ ਪੰਥ ਦੀ ਏਕਤਾ ਚਾਹੀਦੀ ਹੈ ਤੇ ਆਪ ਜੀ ਦਾ ਪਿਆਰ ਤੇ ਕਿਰਪਾ ਚਾਹੀਦੀ ਹੈ, ਕੁਛ ਨਹੀਂ ਚਾਹੀਦਾ। ਇਹ ਮੇਲਾ ਜਲੰਧਰ ਦੇ ਨੇੜੇ ਦਸੂਹੇ ਵਿੱਚ ਹੋਵੇਗਾ। ਇਹ ਇਹਨਾਂ ਦਿਨਾਂ ਦੇ ਵਿੱਚ ਮੇਲਾ, ਇਹਨਾਂ ਦਿਨਾਂ 'ਚ ਭੈਣੀ ਸਾਹਿਬ ਵੀ ਹੋਲਾ ਹੋ ਰਿਹਾ ਹੈ। ਇਹਨਾਂ ਦਿਨਾਂ ਵਿੱਚ ਹੀ ਮੇਲਾ ਇਸ ਕਰਕੇ ਹੋ ਰਿਹਾ ਕਿ ਜਿਵੇਂ ਇੱਥੇ ਮਾਤਾ ਜੀ ਨੂੰ ਆਉਣ ਦੀ ਬੇਨਤੀ ਕੀਤੀ ਸੀ, ਮਾਤਾ ਜੀ ਨੇ ਨਹੀਂ ਦਰਸ਼ਨ ਦਿੱਤੇ ਸਾਨੂੰ, ਭੈਣੀ ਸਾਹਿਬ ਕਿਸੇ ਨੇ ਨਹੀਂ ਵੜਨ ਦੇਣਾ। ਜਿਹੜੇ ਸਿੱਖ ਏਕਤਾ ਦੀ ਬੇਨਤੀ ਕਰਦੇ ਨੇ, ਉਹਨਾਂ ਤੇ ਗੋਲੀਆਂ ਚੱਲਦੀਆਂ ਨੇ, ਡਾਂਗਾਂ ਪੈਂਦੀਆਂ ਨੇ, ਤੇ ਸੰਗਤ ਕਹਿੰਦੀ ਅਸਾਂ ਕੋਈ ਨਹੀਂ ਜਾਣਾ ਉੱਥੇ। ਪਰ ਅਸੀਂ ਫੇਰ ਵੀ, ਅਸੀਂ ਜਿੱਥੇ ਵੀ ਇਕੱਠੇ ਹੋਣਾ, ਅਸੀਂ ਮਾਤਾ ਜੀ ਨੂੰ ਆਪਣਾ ਸਰਵੋੱਚ ਮੰਨ ਕੇ ਪੂਰਨ ਸਤਿਕਾਰ ਕਰਨਾ ਤੇ ਅਸੀਂ ਏਕਤਾ ਵਾਸਤੇ ਇਕੱਠੇ ਹੋ ਰਹੇ ਹਾਂ ਦਸੂਹੇ ਵਿੱਚ। ਕੋਈ ਮੁਕਾਬਲਾ ਨਹੀਂ, ਬਹੁਤ ਵਧੀਆ ਰਵੇਗਾ। ਜੇ ਮਾਤਾ ਜੀ ਕਿਰਪਾ ਕਰਨ ਮਾਂ ਦੇ ਰੂਪ ਵਿੱਚ, ਠਾਕਰ ਜੀ ਕਿਰਪਾ ਕਰਨ ਸਾਰੇ ਭਰਾਵਾਂ ਦੇ ਰੂਪ ਵਿੱਚ, ਤੇ ਉਹ ਆਗਿਆ ਦੇਣ, ਸਾਰਾ ਹੀ ਪੰਥ ਭੈਣੀ ਸਾਹਿਬ ਆਵੇ ਤੇ ਸਾਰਾ ਹੀ ਇਹ ਕੰਮ ਹੀ ਮੁੱਕ ਜਾਵੇ, ਕਿਉਂ ਵੱਖਰੇ ਮੇਲੇ ਹੋਣ? ਜੇ ਮੇਰੀ ਬੇਨਤੀ ਅਜੇ ਸਪਸ਼ਟ ਨਹੀਂ ਹੋਈ, ਕੋਈ ਸੇਵਕ ਇਹ ਮੇਰੀ ਬੇਨਤੀ ਪਹੁੰਚਾ ਦੇਵੇ ਮਾਤਾ ਜੀ ਤੱਕ, ਠਾਕਰ ਉਦੇ ਸਿੰਘ ਜੀ ਤੱਕ। ਗੁਰੂ ਘਰ ਵਿੱਚ ਏਕਤਾ ਚਾਹੀਦੀ ਹੈ। ਅਸੀਂ ਸਾਰੇ ਹੀ ਮੰਨਦੇ ਹਾਂ, ਭੈਣੀ ਸਾਹਿਬ ਨੂੰ ਵੀ ਮੰਨਦੇ ਹਾਂ, ਕੋਈ ਦੂਰ ਨਹੀਂ ਹੋਣਾ ਚਾਹੁੰਦਾ। ਤੇ ਉਹ ਕਿਰਪਾ ਕਰਨ ਤੇ ਵੱਖਰੇ ਮੇਲੇ ਨਾ ਹੋਣ। ਜੇ ਵੱਖਰੇ ਹੀ ਕਰਵਾਉਣੇ ਨੇ ਤੇ ਉੱਥੇ ਆਪ ਆ ਜਾਇਆ ਕਰਨ। ਜੇ ਭੈਣੀ ਸਾਹਿਬ ਮੇਰੇ ਵੜਨ ਤੋਂ ਡਰ ਹੈ, ਹਾਲਾਂਕਿ ਮੈਨੂੰ ਕੋਈ ਪਦਵੀ ਨਹੀਂ ਚਾਹੀਦੀ, ਪਰ ਜੇ ਮੇਰੇ ਭੈਣੀ ਸਾਹਿਬ ਵੜਨ ਤੋਂ ਡਰ ਹੈ ਤੇ ਮਾਤਾ ਜੀ ਬਾਹਰ ਦਰਸ਼ਨ ਦੇ ਦਿਆ ਕਰਨ। ਪਰ ਅਸੀਂ ਸਾਰੇ ਹੀ ਇਹ ਚਾਹੁੰਦੇ ਹਾਂ ਕਿ ਉੱਥੇ ਹੀ ਅਸੀਂ ਚੱਲੀਏ, ਕੋਈ ਵੱਖਰਾ ਕੰਮ ਹੋਵੇ ਹੀ ਨਾ। ਸਾਧ ਸੰਗਤ ਜੀ, ਮੈਂ ਇੱਥੇ ਹੀ ਸਮਾਪਤ ਕਰਦਾ। ਸਤਿ ਸ੍ਰੀ ਅਕਾਲ।
ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਪਾਤਸ਼ਾਹ।